Congress ਦੇ ਸੀਨੀਅਰ ਲੀਡਰ ਗੁਰਵਿੰਦਰ ਸਿੰਘ ਬਾਲੀ ਨੂੰ ਪਾਰਟੀ ਦੀ ਮੁੱਢਲੀ ਮੈਂਬਰੀ ਤੋਂ ਛੇ ਸਾਲ ਲਈ ਮੁਅੱਤਲ ਕੀਤੇ ਜਾਣ ਤੇ ਬਾਲੀ ਨੇ ਅੱਗ ਬਬੂਲਾ ਹੋ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਬਾਰਾਂ ਅਪ੍ਰੈਲ ਨੂੰ ਉਹਨਾਂ ਨੇ ਕਾਂਗਰਸ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਕੁਝ ਲੋਕ ਜੋ ਕਾਂਗਰਸ 'ਚ ਵੱਡੇ ਵੱਡੇ ਅਹੁਦੇ ਲੈ ਕੇ ਬੈਠੇ ਨੇ, ਉਹਨਾਂ ਨੂੰ ਪਾਰਟੀ ਦੇ ਕੰਮ ਦਾ ਤਜਰਬਾ ਨਹੀਂ। ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਉਹਨਾਂ ਨੂੰ ਸੀਐਮ ਹਾਊਸ ਤੋਂ ਵੀ ਫੋਨ ਆਏ ਸਨ, ਪਰ ਉਹਨਾਂ ਨੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ। ਗੁਰਵਿੰਦਰ ਬਾਲੀ ਨੇ ਕਾਂਗਰਸ ਪਾਰਟੀ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਹੁਣ ਉਹ ਕਾਂਗਰਸ ਪਾਰਟੀ ਦੇ ਕਾਰਨਾਮਿਆਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਗੇ। ਇਸ ਮੌਕੇ ਉਹਨਾਂ ਨੂੰ ਕਾਂਗਰਸ ਪਾਰਟੀ ਵੱਲੋਂ ਸੀਟ ਨਾ ਦਿੱਤੇ ਜਾਣ ਦਾ ਦਰਦ ਉਹਨਾਂ ਦੇ ਬੋਲਾਂ ਤੋਂ ਸਾਫ਼ ਨਜ਼ਰ ਆ ਰਿਹਾ ਸੀ ਅਤੇ ਕਾਂਗਰਸ ਪ੍ਰਤੀ ਗੁੱਸਾ ਇੰਨਾ ਕਿ ਬਾਲੀ ਬਿਨਾਂ ਰੁਕੇ ਕਾਂਗਰਸ ਖਿਲਾਫ ਬੋਲਦੇ ਜਾ ਰਹੇ ਸੀ। ਉੱਥੇ ਹੀ ਕਾਂਗਰਸ ਵੱਲੋਂ ਆਨੰਦਪੁਰ ਸਾਹਿਬ ਤੋਂ ਲੋਕ ਸਭਾ ਸੀਟ ਤੋਂ ਟਿਕਟ ਨਾ ਮਿਲਣ ਦਾ ਦਰਦ ਗੁਰਵਿੰਦਰ ਬਾਲੀ ਦੇ ਚਿਹਰੇ ਤੇ ਸਾਫ਼ ਝਲਕਿਆ। ਗੁਰਵਿੰਦਰ ਬਾਲੀ ਨੇ ਕਿਹਾ ਕਿ ਸੈਂਤੀ ਸਾਲ ਉਹਨਾਂ ਨੇ ਪਾਰਟੀ ਦੀ ਸੇਵਾ ਕੀਤੀ,
ਦੇਖੋ, ਗੱਲ ਇਹ ਹੈ ਕਿ ਜਦ ਮੈਂ ਬਾਰਾਂ ਤਰੀਕ ਨੂੰ ਸਾਰੀਆਂ ਪੋਸਟਾਂ ਤੋਂ ਰਿਜ਼ਾਈਨ ਕਰਤਾ, ਤੇ ਜਿਹੜੀ ਮੇਰੀ ਗੱਲ ਇਹ ਹੈਗੀ ਹੈ ਕਿ ਇਹ ਪਾਰਟੀ ਦੇ ਜਿਹੜੇ ਲੋਕ ਉੱਥੇ ਬੈਠੇ ਨੇ ਨਾ, ਜਿਹੜੇ ਪਾਰਟੀ ਦੇ ਪਾਰਟੀ ਵੀ ਸੰਭਾਲੀ ਬੈਠੇ ਨੇ ਤੇ ਜਿਹੜੇ ਸਰਕਾਰ ਦੀਆਂ ਪੋਸਟਾਂ ਨੇ ਉਹ ਵੀ ਸੰਭਾਲੀ ਬੈਠੇ ਨੇ ਤੇ ਵਿਧਾਨ ਸਭਾ 'ਚ ਵੀ ਕਮਰੇ ਲਾਈ ਬੈਠੇ ਨੇ, ਇਹਨਾਂ ਨੂੰ ਪਾਰਟੀ ਦਾ ਐਕਸਪੀਰੀਅੰਸ ਨਹੀਂ ਹੈਗਾ। ਮੈਨੂੰ ਪ੍ਰਦੇਸ਼ ਕਾਂਗਰਸ ਕਮੇਟੀ ਤੋਂ ਵੀ ਫੋਨ ਆਏ, ਅਗਰ ਲਾਲ ਸਿੰਘ ਜੀ ਮਾਨਯੋਗ ਇੰਨੀ ਗੱਲ ਕਹਿਣ ਤੇ ਮੈਂ ਉਹਨਾਂ ਨੂੰ ਇਹ ਵੀ ਦਿਖਾ ਦਾਂਗਾ ਕਿ ਸੀਐਮ ਹਾਊਸ ਤੋਂ ਵੀ ਮੈਨੂੰ ਕੱਲ ਦੋ ਫੋਨ ਆਏ ਨੇ ਤੇ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ, ਸੌਰੀ ਸਰ, ਮੈਂ ਤਾਂ ਸੀਐਮ ਸਾਹਿਬ ਨਾਲ ਨਹੀਂ ਮਿਲਣਾ, ਤੁਹਾਡੇ ਨਾਲ ਤਾਂ ਤੁਸੀਂ ਤਾਂ ਗੱਲ ਹੀ ਛੱਡ ਦਿਓ। Who is OSD? ਮੈਂ ਤਾਂ ਤੁਹਾਨੂੰ ਜਾਣਦਾ ਹੀ ਨਹੀਂ, ਤੁਹਾਡਾ ਨਾਂ ਹੀ ਨਹੀਂ ਜਾਣਦਾ ਮੈਂ। ਮੇਰਾ ਜਿਹੜਾ ਪਾਰਟੀ 'ਚ ਕੰਮ ਕਰਨ ਦਾ ਸਟਾਈਲ ਸੀ ਉਹ ਬਿਲਕੁਲ ਜ਼ਬਰਦਸਤ ਸੀ। ਮੈਂ ਕਦੀ ਪਾਰਟੀ ਨੂੰ ਚੋਟ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਮਗਰ ਅੱਜ ਦੋ ਸਾਲ ਦੇ ਜਿਹੜੇ ਕਾਰਨਾਮੇ ਹੈਗੇ ਨੇ ਪਾਰਟੀ ਦੇ ਔਰ ਸਰਕਾਰ ਦੇ, ਉਹ ਲੋਕਾਂ 'ਚ ਉਜਾਗਰ ਕਰਾਂਗਾ। ਹੁਣ ਜੇ ਮੈਨੂੰ ਲੋਕ ਇਹ ਕਹਿੰਦੇ ਨੇ ਜੀ ਪਾਰਟੀ ਨੂੰ ਟਿਕਟ ਨਹੀਂ ਮਿਲੀ ਤੇ ਇਸ ਕਰਕੇ ਕਰਾਂਗਾ, ਤੇ ਇਹ ਵੀ ਜ਼ਰੂਰ ਕਹਾਂਗਾ ਕਿ ਹਾਂ, ਸੈਂਤੀ ਸਾਲ ਮੈਂ ਪਾਰਟੀ ਨੂੰ ਦਿੱਤੇ ਤੇ ਜੇ ਅੱਜ ਪਾਰਟੀ ਮੈਨੂੰ ਟਿਕਟ ਦੇ ਦਿੰਦੀ ਹੈ ਤੇ ਇਹ 'ਚ ਫਰਕ ਹੀ ਪੈਂਦਾ।
ਜਦੋਂ ਕਿ ਮਨੀਸ਼ ਤਿਵਾਰੀ ਦਾ ਆਨੰਦਪੁਰ ਸਾਹਿਬ ਦੇ ਵਿੱਚ ਕੁਝ ਵੀ ਨਹੀਂ। ਬਾਲੀ ਨੇ ਮਨੀਸ਼ ਤੇ ਤੰਜ ਕੱਸਦੇ ਹੋਏ ਕਿਹਾ ਕਿ ਮਨੀਸ਼ ਤਿਵਾਰੀ ਪਹਿਲਾਂ ਲੁਧਿਆਣਾ ਤੋਂ ਭੱਜੇ, ਫਿਰ ਆਨੰਦਪੁਰ ਸਾਹਿਬ ਤੋਂ, ਜਦੋਂ ਕਿ ਇਹਨਾਂ ਨੂੰ ਚੰਡੀਗੜ੍ਹ ਤੋਂ ਵੀ ਲੋਕ ਸਭਾ ਸੀਟ ਨਹੀਂ ਮਿਲੀ। ਉਹਨਾਂ ਨੇ ਕਿਹਾ ਕਿ ਆਨੰਦਪੁਰ ਸਾਹਿਬ ਦੇ ਚੌਦਾਂ ਲੱਖ ਦੇ ਜ਼ਿਆਦਾ ਵੋਟਰ ਵੱਲੋਂ ਕੋਈ ਵੀ ਮਨੀਸ਼ ਤਿਵਾਰੀ ਦਾ ਘਰ ਤੱਕ ਨਹੀਂ ਜਾਣਦਾ। ਇਸ ਮੌਕੇ ਉਹਨਾਂ ਨੇ ਦਾਅਵਾ ਕੀਤਾ ਕਿ ਜੇ ਕੋਈ ਉਹਨਾਂ ਬਾਰੇ ਦੱਸ ਦੇਵੇ ਤਾਂ ਮੈਂ ਸਰੈਂਡਰ ਕਰ ਦੇਵਾਂਗਾ। ਉਹਨਾਂ ਨੇ ਬਿਨਾਂ ਕਿਸੇ ਦਾ ਨਾਂ ਲਏ ਕਿਹਾ ਕਿ ਕੁਝ ਲੋਕਾਂ ਨੇ ਮਹਿੰਦਰ ਸਿੰਘ ਕੇਪੀ ਦੀ ਟਿਕਟ ਕਟਵਾਈ, ਸੰਤੋਖ ਸਿੰਘ ਚੌਧਰੀ ਦੀ ਟਿਕਟ ਕਟਵਾਈ, ਜਦੋਂ ਕਿ ਹਾਰੇ ਹੋਏ ਵਿਧਾਇਕਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ। ਇਸ ਦੌਰਾਨ ਗੁਰਵਿੰਦਰ ਬਾਲੀ ਸੀਐਮ CaptainAmrinderSingh ਤੇ ਵੀ ਖੂਬ ਜੰਮ ਕੇ ਵਰੇ ਅਤੇ ਲੱਖ ਲੱਖ ਲਾਹਨਤਾਂ ਪਾਈਆਂ।
ਮਨੀਸ਼ ਤਿਵਾਰੀ ਦਾ ਅਨੰਦਪੁਰ ਸਾਹਿਬ ਦੇ ਵਿੱਚ ਕੀ ਹੈ, ਮੈਨੂੰ ਇੱਕ ਚੀਜ਼ ਦੱਸ ਦਿਓ। ਪੰਜਾਬ ਲੁਧਿਆਣੇ ਤੋਂ ਇਹ ਅਨੰਦਪੁਰ ਸਾਹਿਬ ਤੋਂ ਭੱਜਿਆ ਪਿਛਲੀ ਵਾਰੀ, ਇਹਨੂੰ ਚੰਡੀਗੜ੍ਹ 'ਚ ਸੀਟ ਨਹੀਂ ਮਿਲੀ, ਇਹ ਬਹੁਜਨ ਸਮਾਜ ਪਾਰਟੀ 'ਚ ਜਾਣ ਨੂੰ ਫਿਰਦਾ ਸੀ, ਵੋਟ ਇਹਦੀ ਉੱਥੇ ਹੈ ਨਹੀਂ। ਸਾਢੇ ਚੌਦਾਂ ਲੱਖ ਬੰਦੇ 'ਚੋਂ ਇੱਕ ਬੰਦਾ ਵੀ ਇਹ ਕਹਦੇ ਕਿ ਮੈਂ ਮਨੀਸ਼ ਤਿਵਾਰੀ ਨੂੰ ਜਾਣਦਾ ਹੈਗਾ ਔਰ ਮਨੀਸ਼ ਤਿਵਾਰੀ ਦਾ ਘਰ ਜਾਣਦਾ ਹੈਗਾ, ਮੈਂ ਸਰੈਂਡਰ ਕਰ ਜੂੰਗਾ ਜੀ।
ਇਹਨੇ ਕਿਸੇ ਨੂੰ ਨਹੀਂ ਲੱਭਣਾ ਹੈਗਾ। ਸਾਨੂੰ ਵੀ ਫਿਰ ਦੋ ਦੋ ਲੱਖ ਰੁਪਈਆ ਇਨਾਮ ਰੱਖ ਕੇ ਮਨੀਸ਼ ਤਿਵਾਰੀ ਦੀ ਐਡ ਕਰਨੀ ਪਏਗੀ ਦਿੱਲੀ 'ਚ ਜਾ ਕੇ ਕਿ ਜੀ ਹੁਣ ਤਾਂ ਪਾਰਲੀਮੈਂਟ ਚੱਲ ਰਹੀ ਹੈ ਤੇ ਮਨੀਸ਼ ਤਿਵਾਰੀ ਦੱਸ ਦਿਓ ਪਾਰਲੀਮੈਂਟ 'ਚ ਹੈਗਾ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਆਨੰਦਪੁਰ ਵਾਸੀਆਂ ਨੂੰ, ਕਰਨਾ ਤਾਂ ਪਿਤਾ ਪਰਮੇਸ਼ਰ ਨੇ ਹੈ, ਮਹਾਰਾਜ ਨੇ ਹੈ, ਮੈਂ ਤਾਂ ਇੱਕ ਇਨਸਾਨ ਹੈਗਾ, ਮੈਂ ਤਾਂ ਬੇਨਤੀ ਹੀ ਕਰ ਸਕਦਾ। ਜੋ ਮੈਂ ਬੇਨਤੀਆਂ ਅੱਜ ਮਹਾਰਾਜ ਨਾਲ ਕੀਤੀਆਂ ਸੀ, ਅੱਜ ਉਹ ਸਾਹਮਣੇ ਆ ਰਹੀਆਂ ਨੇ। ਮੈਨੂੰ ਐ ਲੱਗਦਾ ਹੈਗਾ ਕਿ ਐਕਸਪੀਰੀਅੰਸ ਦੀ ਕਮੀ ਜਿਨ੍ਹਾਂ ਦੀ ਕਾਂਗਰਸ ਹੱਥ ਦੇ ਵਿੱਚ ਹੈਗੀ ਹੈ, ਉਹਨਾਂ ਨੂੰ ਪਾਰਟੀ ਦੇ ਬਾਰੇ ਬਿਲਕੁਲ ਨਹੀਂ ਪਤਾ, ਪਾਰਟੀ ਦੀ ਆਈਡੀਓਲੋਜੀ ਬਾਰੇ ਬਿਲਕੁਲ ਨਹੀਂ ਪਤਾ। ਹਾਰੇ ਹੋਏ ਐਮਐਲਏ ਨੂੰ ਟਿਕਟ ਦੇ ਰਹੇ ਨੇ, ਜਿੱਤੇ ਹੋਏ ਐਮਐਲਏ ਨੂੰ ਟਿਕਟ ਦੇ ਰਹੇ ਨੇ ਤੇ ਆਈਏਐਸ ਰਿਟਾਇਰ ਨੂੰ ਟਿਕਟ ਦੇ ਰਹੇ, ਜਿਹੜਾ ਤੀਹ ਤੀਹ ਹਜ਼ਾਰ ਤੋਂ ਆ ਰਿਹਾ ਉਹ ਟਿਕਟ ਦੇ ਰਹੇ ਨੇ। ਆਪਣੇ ਪਾਰਟੀ ਦੇ ਲੋਕਾਂ ਦੀਆਂ ਟਿਕਟਾਂ ਕਟਾ ਰਹੇ ਨੇ। ਕੇਪੀ ਦੀ ਵੀ ਟਿਕਟ ਇਹਨੇ ਕਟਾਈ, ਸੰਤੋਸ਼ ਚੌਧਰੀ ਜੀ ਦੀ ਟਿਕਟ ਇਹਨਾਂ ਨੇ ਕਟਾਈ, ਗੁਰਵਿੰਦਰ ਸਿੰਘ ਬਾਲੀ ਦੀ ਟਿਕਟ ਇਹਨਾਂ ਨੇ ਕਟਾਈ। ਮੈਨੂੰ ਤੁਸੀਂ ਇੱਕ ਚੀਜ਼ ਦੱਸੋ, ਫਿਰੋਜ਼ਪੁਰ ਦੇ ਵਿੱਚ ਇਹ ਵਜ੍ਹਾ ਹੰਗਾਮਾ ਕਿਉਂ ਕਿ ਮੈਂ ਇਹਨੂੰ ਨਹੀਂ ਦੇਣੀ? ਮੈਂ ਪ੍ਰਧਾਨ ਜੀ ਕਹਿੰਦੇ ਨੇ ਮੈਂ ਟਿਕਟ ਕਿਸੇ ਹੋਰ ਨੂੰ ਕਰ, ਮੇਰੇ ਪ੍ਰਧਾਨ ਤਾਂ ਹੈ ਨਹੀਂ ਹੁਣ ਸੁਨੀਲ ਜਾਖੜ ਜੀ। ਇਹ ਕਹਿੰਦੇ, ਉਹ ਕਹਿੰਦੇ ਨੇ ਮੈਂ ਇਹਨੂੰ ਟਿਕਟ ਦੇਣੀ ਹੈ, ਇਹ ਕਹਿੰਦਾ ਮੈਂ ਨਹੀਂ, ਮੈਂ ਇਹਨੂੰ ਟਿਕਟ ਦੇਣੀ ਹੈ। ਤੁਸੀਂ ਮੈਨੂੰ ਕਿਹਾ ਕਿਉਂ? ਬਠਿੰਡੇ ਦੇ ਅੰਦਰੋਂ ਕਹਿੰਦੇ ਨੇ ਇਹਨੂੰ ਟਿਕਟ ਦੇਣੀ ਹੈ, ਨਹੀਂ। ਨਵਜੋਤ ਕੌਰ ਸਿੱਧੂ ਦੀ ਟਿਕਟ ਇਹਨੇ ਕਟਾਈ। ਇਹ ਤਾਂ ਮੰਨ ਕੇ ਚੱਲੋ ਨਵਜੋਤ ਸਿੰਘ ਸਿੱਧੂ ਕੈਪੇਬਲ ਸੀ, ਜਿਹੜਾ ਕੱਢ ਕੇ ਲੈ ਗਿਆ। ਇਹਨੇ ਤਾਂ ਪਹਿਲੇ ਵਾਰੀ ਉਹਨੂੰ ਕੱਢ ਕੇ ਬਾਹਰ ਮਾਰਨਾ ਸੀ। ਜਿੱਦਾਂ ਦੀ ਅਸਥਿਰਤਾ ਮਿਨਿਸਟਰੀ ਦੇ ਅੰਦਰ ਫੈਲੀ ਹੋਈ ਸੀ, ਉਹ ਸਾਨੂੰ ਪਤਾ, ਆਉਣ ਵਾਲੇ ਸਮੇਂ 'ਚ ਦੱਸਾਂਗੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।